ਸਭਾ ਚੋਣਾਂ ਦਾ ਪ੍ਰਚਾਰ ਆਖਰੀ ਪੜਾਅ ਤੇ ਆ ਚੁੱਕਿਆ ਹੈ, ਜਿਸ ਦੇ ਤਰਜ਼ ਤੇ ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਵਿੱਚ ਘਨੌਰ ਦੇ ਸਾਬਕਾ ਐਮਐਲਏ ਮਦਨ ਲਾਲ ਜਲਾਲਪੁਰ ਪਿੰਡ ਨਨੇੜਾ ਵਿਖੇ ਬਲਾਕ ਸੰਮਤੀ ਮੈਂਬਰ ਰੋਸ਼ਨ ਨਨੇੜਾ ਵੱਲੋਂ ਰੱਖੇ ਗਏ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਦੇ ਹੋਏ ਉਹਨਾਂ ਨੇ ਪ੍ਰਚਾਰ ਕੀਤਾ। ਆਓ ਦੇਖਦੇ ਹਾਂ ਹਰਜਿੰਦਰ ਸਿੰਘ ਮੋਹੀ ਦੀ ਰਿਪੋਰਟ।
ਐਮਐਲਏ ਸਾਹਿਬ, ਜਿਹੜੀਆਂ ਨੁੱਕੜ ਮੀਟਿੰਗਾਂ ਆਪਣੀਆਂ ਚੱਲਦੀਆਂ ਨੇ, ਇਹਦੇ ਬਾਰੇ ਥੋੜ੍ਹਾ ਜਾਣਕਾਰੀ ਦਿਓ।
ਦੇਖੋ, ਨੁੱਕੜ ਮੀਟਿੰਗ ਇੱਕ ਹਾਜ਼ਰੀ ਰੱਖਦੇ ਪਿੰਡ। ਅਸੀਂ ਜਿਵੇਂ ਜਾਂਦੇ ਹਾਂ, ਆਪਣੇ ਮੇਨ ਵਰਕਰ ਇਕੱਠੇ ਕਰ ਰਹੇ ਨੇ, ਸਾਡੇ ਸਪੋਰਟਰ ਨੇ, ਉਹਨਾਂ ਨੂੰ ਦੱਸਦੇ ਹਾਂ ਵੀ ਜਿਹੜੀ ਇਹ ਸਰਕਾਰ ਨੇ ਜਿਹੜੇ 2.5 ਸਾਲਾਂ 'ਚ ਕੰਮ ਕਰਿਆ, ਅਸੀਂ 2.5 ਸਾਲਾਂ 'ਚ ਕੀ ਕਰੇ ਸੀ। ਜਿਵੇਂ ਜਿਹੜੇ ਸਰਪੰਚ ਹੁਣ ਖਤਮ ਹੋਏ ਨੇ, ਇਹਨਾਂ ਨੇ 2.5 ਸਾਲ ਮੇਰੀ ਸਰਕਾਰ 'ਚ ਕੰਮ ਕਰਿਆ, ਉਹਨੇ 3 ਸਾਲ, ਸਵਾ ਕੁ 2 ਸਾਲ ਇਹ ਸਰਕਾਰ 'ਚ ਕੰਮ ਕਰਿਆ। ਵੀ ਉਹ ਮੈਂ ਤਾਂ ਕਹਿੰਦਾ ਵੀ ਮੇਰੇ ਵਾਲੇ 2.5 ਸਾਲ ਦਾ ਸਮਾਂ ਤੇ ਇਹ 2.5 ਸਾਲ ਦਾ ਸਮਾਂ ਦੇਖ ਲਓ। ਜੇ ਤਾਂ ਇਹਨਾਂ ਨੇ ਤੁਹਾਨੂੰ ਪੈਸੇ ਦਿੱਤੇ ਆ ਜਾਂ ਕੰਮ ਕਰਾਇਆ ਇਲਾਕੇ 'ਤੇ, ਕੋਈ ਸੜਕ ਬਣਾਈ ਆ, ਕੋਈ ਪਿੰਡ ਦੀ ਡਿਵੈਲਪਮੈਂਟ ਕਰਾਈ ਆ, ਪਿੰਡ ਦਾ ਸਾਂਝਾ ਕੰਮ ਕਰਾਇਆ, ਜਾਂ ਕੋਈ ਬੱਚਾ ਨੌਕਰੀ ਲਵਾਇਆ, ਕਿਸੇ ਦੀ ਪੈਨਸ਼ਨ ਵਧਾਈ ਆ, ਕਿਸੇ ਦਾ ਰਾਸ਼ਨ ਕਾਰਡ ਬਣਵਾਇਆ, ਕਿਸੇ ਦਾ ਰਾਸ਼ਨ ਵਧਾਇਆ, ਕੋਈ ਕੰਮ ਵੀ ਕਰਿਆ ਤਾਂ ਉਹਨਾਂ ਨੂੰ ਵੋਟ ਪਾ ਦਿਓ। ਯਾਨੀ ਜਿਸ ਪਾਰਟੀ ਨੇ ਕੰਮ ਕਰਿਆ ਉਹ ਪਾਰਟੀ ਵੋਟ ਦਾ ਹੱਕਦਾਰ ਹੁੰਦੀ ਹੈ।
ਪਿਛਲੇ ਕੁਝ ਸਮੇਂ ਦੇ ਵਿੱਚ ਆਪਣੇ ਕੁਝ ਸਰਪੰਚ ਨੇ, ਮਤਲਬ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜਿਹੜੇ ਸਰਪੰਚ ਜੁਆਇਨ ਕਰੇ ਨੇ, ਉਹ ਡਰਾ ਕੇ ਕਰੇ ਨੇ। ਬੀਡੀਓਆਂ ਤੇ ਨੋਟਿਸ ਕਢਾ ਦੇ, ਥਾਣੇਦਾਰ ਭੇਜ ਤੇ ਘਰੇ, ਦਰਖਾਸਤਾਂ ਲੈ ਰਹੇ ਨੇ ਕਿ ਤੁਸੀਂ ਪਿੰਡਾਂ 'ਚ 20 ਲੱਖ ਦਾ ਹੁੰਦੇ ਆ, ਕੋਈ ਦਰਖਾਸਤ ਲੈ ਕੇ ਤੇਰੇ ਤੇ ਪਰਚਾ ਦਰਜ ਕਰ ਦਾਂਗੇ, ਤੈਨੂੰ ਅੰਦਰ ਕਰ ਦਾਂਗੇ। ਮੇਰੇ ਇੱਥੇ ਬਲਾਕ ਸੰਮਤੀ ਮੈਂਬਰ ਸੀ ਰੋਸ਼ਨ, ਇਹਦੇ ਪਿੱਛੇ 307 ਦਾ ਪਰਚਾ, ਝਗੜਾ ਕਿਸੇ ਦਾ ਹੋਇਆ, ਇਹਦਾ ਨਾਮ ਵਿੱਚ ਪਾਤਾ ਵੀ ਹਾਂ, ਜਾਂ ਤਾਂ ਜੁਆਇਨ ਕਰਦਾ ਜਾਂ ਫਿਰ ਅੱਜ ਸਾਡਾ ਪਰਚਾ ਦਰਜ ਹੋਊਗਾ ਤੇਰੇ ਤੇ। 307 ਦੀ ਐਂਟੀਸਪੇਟਰੀ ਬੇਲ ਕਰਵਾਈ ਇਹਨੇ। ਤੇ ਅੱਜ ਸਾਡੇ ਆਲਮਪੁਰ ਪਿੰਡ ਹੈਗਾ, ਗੁਰਭੇਜ ਸਰਪੰਚ ਸੀ, ਬਹੁਤ ਵਧੀਆ ਸਾਡਾ ਕੰਮ ਕਰਦਾ ਸੀ। 2 ਮਹੀਨੇ ਤੋਂ ਉਹਦੇ ਮਗਰ ਪਏ ਸੀ, ਜੇ ਤਾਂ ਜੁਆਇਨ ਕਰ ਜਾ ਜਾਂ ਤੇਰੇ ਤੇ ਪਰਚਾ ਕਰਾਂਗੇ। ਪੂਰੀ ਪੰਚਾਇਤ ਤੇ ਦਰਜਾ ਕਰਿਆ ਛੱਪੜ ਦਾ। ਜਿਹੜੇ ਝਾੜੂ ਦੇ ਮੈਂਬਰ ਨੇ ਉਹ ਤਾਂ ਫੜੇ ਨਹੀਂ, ਕੋਈ ਮੈਂਬਰ ਨਹੀਂ ਫੜਿਆ। ਜਿਹੜਾ ਸਰਪੰਚ ਮੇਰੀ ਸਪੋਰਟ ਕਰ ਰਿਹਾ ਸੀ, ਉਹਨੂੰ ਚੱਕ ਕੇ ਅੰਦਰ ਦੇ ਦਿੱਤਾ। ਇਹ ਕਿਹੜਾ ਨਿਆਂ ਹੋਇਆ? ਜੇ ਪਰਚਾ ਦਿਆ ਪੂਰੀ ਪੰਚਾਇਤ ਤੇ, ਪੂਰੀ ਪੰਚਾਇਤ ਨੂੰ ਫੜ ਕੇ ਅੰਦਰ ਦੋ, ਇਕੱਲੇ ਸਰਪੰਚ ਨੂੰ ਨਹੀਂ ਦੇ। ਸਰਪੰਚ ਮੇਰੇ ਨਾਲ ਆ, ਮੈਂਬਰ ਗੁਰਲਾਲ ਨਾਲ ਹੈ, ਗੁਰਲਾਲ ਵਾਲੇ ਸਾਧ ਨੇ, ਮੇਰੇ ਵਾਲੇ ਚੋਰ ਨੇ। ਇਹ ਜਿਹੜਾ ਸਦਾ ਕੰਮ ਨਹੀਂ ਚੱਲਦੇ, ਇਹਦੇ ਨਾਲ ਉਲਟਾ ਲੋਕ ਭਟਕਦੇ ਨੇ, ਨੁਕਸਾਨ ਹੋਊਗਾ ਗੁਰਲਾਲ ਦਾ। 4 ਦਿਨ ਨੂੰ ਰਿਜ਼ਲਟ ਦਾ ਪਤਾ ਲੱਗ ਜਾਊਗਾ। ਜਿਹੜੇ ਗੁਰਲਾਲ ਨੇ 2 ਸਾਲ ਮਿੱਟੀ ਵੇਚੀ ਆ, 2 ਸਾਲ ਦਿੱਤਾ ਪਿੰਡ ਨਜਾਇਜ਼ ਕੰਮ ਕਰੇ ਨੇ, 2 ਸਾਲ ਨਸ਼ਾ ਵਿਕਾਇਆ, ਸਮੈਕ ਕਿੱਥੇ ਵਿਕ ਰਹੀ ਆ, ਭੁੱਕੀ ਇੱਥੇ ਵਿਕ ਰਹੀ ਆ, ਫੀਮ ਇੱਥੇ ਵਿਕ ਰਹੀ ਆ, ਸ਼ਰਾਬ ਇੱਥੇ ਵਿਕ ਰਹੀ ਆ, ਗੰਦੀ ਸ਼ਰਾਬ। ਕਿਹੜਾ ਕੰਮ ਨਹੀਂ, ਮਿੱਟੀ ਥਾਂ ਥਾਂ ਤੇ ਟਿੱਪਰ ਜਾ ਰਹੇ ਨੇ। ਅੱਜ ਵੀ ਜਾ ਕੇ ਦੇਖ ਲਓ, 15 ਜਗ੍ਹਾ ਤੇ ਦਿਨ ਰਾਤ ਟਿੱਪਰ ਜਾ ਰਹੇ ਨੇ। ਸਾਰੀਆਂ ਸੜਕਾਂ ਤੋੜਦਿਆਂ ਲੋਕ ਪਰੇਸ਼ਾਨ ਨੇ। ਮੈਂ ਡੀਸੀ ਸਾਹਿਬ ਨੂੰ ਸ਼ਿਕਾਇਤ ਕਰੀ, ਕਈ ਕਿਤੇ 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 ਸ਼ਿਕਾਇਤਾਂ ਕਰੀਆਂ, ਪਰ ਸਾਰੇ ਡੀਸੀ ਤੋਂ ਬਿਨਾਂ ਸਾਰੇ ਰਲੇ ਹੋਏ ਨੇ, ਹਿੱਸਾ ਜਾਂਦਾ। ਜਿਹੜਾ 5 ਸਾਲ ਟਿੱਪਰ 5000 ਦਾ ਸੀ, ਅੱਜ ਉਹ ਟਿੱਪਰ 10,000 ਦਾ ਹੋ ਗਿਆ। ਥਾਣੇ 'ਚ ਪੈਸਾ ਜਾ ਰਿਹਾ, ਮਾਈਨਿੰਗ ਅਫਸਰਾਂ ਕੋਲ ਪੈਸਾ ਜਾ ਰਿਹਾ, ਮਾਈਨਿੰਗ ਮੰਤਰੀ ਕੋਲ ਪੈਸਾ ਜਾ ਰਿਹਾ, ਭਗਵੰਤ ਮਾਨ ਕੋਲ ਪੈਸੇ ਜਾ ਰਹੇ ਨੇ, ਐਮਐਲਏ ਪੈਸੇ ਖਾ ਰਿਹਾ। ਸਾਰੇ ਰਲ ਕੇ ਪੂਰੀ ਠੱਗੀ ਮਾਰ ਰਹੇ ਨੇ ਘਨੌਰ 'ਚ। ਅਰੇ ਜਦੋਂ 1 ਤਰੀਕ ਨੂੰ ਵੋਟਾਂ ਪਾ ਕੇ ਲੋਕ ਬਟਨ ਦਬਾਉਣਗੇ ਨਾ, ਫਿਰ ਪਤਾ ਲੱਗੂਗਾ ਵੀ 2 ਸਾਲ ਜਿਹੜੀ ਠੱਗੀ ਮਾਰੀ ਆ, ਉਹਦੇ ਉਲਟ ਕਿੰਨੀ ਵੋਟ ਪਈ ਆ, ਕਿੰਨੀ ਉਹਦੇ ਹੱਕ 'ਚ ਪਈ ਆ। 4 ਤਰੀਕ ਨੂੰ ਰਿਜ਼ਲਟ ਦਾ ਪਤਾ ਲੱਗ ਜਾਊਗਾ, ਪਤਾ ਲੱਗ ਜਾਊਗਾ। ਗੁਰਲਾਲ ਨੂੰ ਮੈਂ 2 ਸਾਲਾਂ ਜਿੰਨੇ ਗਲਤ ਕੰਮ ਕਰੇ ਨੇ, ਉਹਦਾ ਉਹਨੂੰ ਫਲ ਜ਼ਰੂਰ ਮਿਲੂਗਾ।
ਠੀਕ ਹੈ, thank you. Sarpanch ਸਾਹਿਬ, ਅੱਜ ਪਿੰਡ ਨਹੇੜੇ ਵੱਲੋਂ ਤੁਸੀਂ ਕੀ ਦੇਖਦੇ ਹੋ, ਕਿਸ ਪਾਰਟੀ ਦੇ ਨਾਲ ਤੁਸੀਂ ਖੜੇ ਹੋ, ਕਿਹਨੂੰ ਵੋਟ ਤੁਸੀਂ ਪਾਉਣਾ ਚਾਹੋਗੇ?
ਮੈਂ ਸਰਪੰਚ ਨਾਨਕ ਸਿੰਘ ਵਾਸੀ ਪਿੰਡ ਨਹੇੜਾ ਦਾ ਹਾਂ ਤੇ ਜੋ ਕਿ ਸਾਡੇ ਕੈਂਡੀਡੇਟ ਮਿਲੇ ਨੇ, ਉਹ ਤਾਂ ਪਹਿਲੀ ਗੱਲ ਸਾਨੂੰ ਬਹੁਤ ਵਧੀਆ ਮਿਲੇ ਨੇ ਤੇ ਜੋ ਸਾਡਾ ਵਿਕਾਸ ਮਦਨ ਲਾਲ ਜੀ ਨੇ ਕੀਤਾ ਹੈ, ਉਹ ਸਾਥ ਦੇ ਰਹੇ ਨੇ ਉਹਦਾ ਕਾਂਗਰਸ ਪਾਰਟੀ ਵੱਲੋਂ ਤੇ ਸਾਨੂੰ ਉਮੀਦ ਆ ਬਹੁਤ ਹੀ ਜ਼ਿਆਦਾ ਵੀ ਉਹ ਜਿੱਤਣਗੇ। ਧਰਮਵੀਰ ਗਾਂਧੀ ਜੀ 4 ਤਰੀਕ ਨੂੰ ਜਿੱਤ ਕੇ। ਧੰਨਵਾਦ।
ਰੋਸ਼ਨੀ, ਪਿੰਡ ਨਹੇੜੇ ਵਿੱਚ ਤੁਹਾਡੀ ਅਗਵਾਈ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਇਹਦੇ ਬਾਰੇ ਦੱਸੋ ਵੀ ਕੀ ਸੀ?
ਹਾਂ ਜੀ, ਪ੍ਰੋਗਰਾਮ ਤੇ ਅਸੀਂ ਸਿੰਪਲ ਜਿਹਾ ਰੱਖਿਆ ਤੇ ਐਵੇਂ ਇੱਕ ਛੋਟੀ ਜਿਹੀ ਫੇਰੀ ਸੀ। ਕਈ ਲੋਕ ਵੈਸੇ ਕਹਿੰਦੇ ਸੀ ਕਿ ਐਮਐਲਏ ਸਾਹਿਬ ਜ਼ਰੂਰ ਗੇੜਾ ਮਾਰ ਕੇ ਜਾਣ, ਪਿੰਡ ਨਹੀਂ ਆਏ ਕਾਫੀ ਸਮੇਂ ਤੋਂ ਜਾਂ ਜਿੱਦਾਂ ਵੀ ਹੈ। ਸੋ ਇਸ ਕਰਕੇ ਸੀ। ਬਾਕੀ ਸਾਰਿਆਂ ਨੂੰ ਪਤਾ ਹੀ ਹੈ, ਐਮਪੀ ਦੇ ਇਲੈਕਸ਼ਨ ਹੈ, ਸਾਰਿਆਂ ਨੂੰ ਪਤਾ ਹੀ ਹੈ ਕਿ ਧਰਮਵੀਰ ਗਾਂਧੀ ਆਪਣੇ ਕੈਂਡੀਡੇਟ ਨੇ। ਸੋ ਗੱਲ ਹੈ ਕਿ ਐਮਐਲਏ ਸਾਹਿਬ ਨੇ, ਸਾਬਕਾ ਐਮਐਲਏ ਸਾਹਿਬ ਨੇ ਕੰਮ ਬਹੁਤ ਜ਼ਿਆਦਾ ਕੀਤੇ ਨੇ, ਲੋਕਾਂ ਦੇ ਮਨ 'ਚ ਛਵੀ ਹੈ, ਅੱਛੀ ਛਵੀ ਹੈ। ਸੋ ਇਹ ਗੱਲ ਹੈ, ਵਿਕਾਸ ਕਰਨਾ ਚਾਹੀਦਾ, ਜਿਹੜਾ ਵਿਕਾਸ ਕਰੂਗਾ ਵੋਟ ਲੈ ਜਾਊਗਾ।
ਤੇ ਤੁਹਾਡੇ ਪਿੰਡ ਦੇ ਵਿੱਚ ਵੀ ਪਹਿਲਾਂ ਕੰਮ ਹੋ ਚੁੱਕੇ ਨੇ ਕਾਂਗਰਸ ਦੇ ਸਮੇਂ ਤੋਂ?
ਸਾਡੇ ਪਿੰਡ ਵਿੱਚ ਸਰ ਕੰਮ ਬਹੁਤ ਜ਼ਿਆਦਾ ਹੋਇਆ ਹੈ, ਕੋਈ ਥੋੜਾ ਨਹੀਂ ਹੈ। ਕਰੋੜਾਂ ਦੇ ਹਿਸਾਬ ਦੇ ਨਾਲ ਗ੍ਰਾਂਟਾਂ ਆਈਆਂ ਨੇ, ਇੰਪਲੀਮੈਂਟ ਹੋਈਆਂ ਨੇ, ਲੱਗੀਆਂ ਨੇ। ਆਹ ਸ਼ੈੱਡ ਦੇਖ ਲਓ ਜਿਹਦੇ ਥੱਲੇ ਖੜੇ ਆ, ਭਾਵੇਂ ਤੁਸੀਂ ਕਮਿਊਨਿਟੀ ਹਾਲ ਦੇਖ ਲਓ, ਹਾਂਜੀ, ਕੋਈ ਸੜਕ ਮੈਨੂੰ ਦੱਸ ਦਿਓ, ਕੋਈ ਗਲੀ ਨਾਲੀ ਕੋਈ ਇਹੋ ਜਿਹੀ ਜਿਹਦੇ ਵਿਚਕਾਰ ਕੋਈ ਤੁਹਾਨੂੰ ਕੋਈ ਕਮੀ ਦਿਸਦੀ ਹੋਵੇ। ਬਾਕੀ ਸਾਰਾ ਕੁਝ ਤੇ ਸਮਰੱਥ ਹੁੰਦਾ ਨਹੀਂ ਕੋਈ ਵੀ, ਕੰਮ ਤੇ ਚੱਲਦੇ ਹੀ ਰਹਿੰਦੇ ਨੇ। ਬਾਕੀ ਇਹ ਹੈ ਕਿ ਅਸੀਂ ਆਪਣੇ ਵੱਲੋਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਐਮਐਲਏ ਸਾਹਿਬ ਨੇ। ਵੱਡੀ ਸੜਕ ਹੈਗੀ 18 ਫੁੱਟੀ, ਆ ਪਿੰਡ ਨਨੇੜੇ ਤੱਕ ਲਾਈ, ਆ ਨਨੇੜੇ ਤੋਂ ਅਲੀ ਮਾਜਰਾ, ਹਾਂਜੀ, ਆ ਲਿੰਕ ਰੋਡ ਬਹੁਤ ਅੱਛਾ ਬਣਾ ਕੇ ਦਿੱਤਾ। ਫਿਰਨੀ ਪਿੰਡ ਦੀ ਮੰਨ ਲਓ ਕਿ ਕੋਈ ਕੰਮ ਵੈਸੇ ਐਸਾ ਹੈ ਕੋਈ ਨਹੀਂ, ਲਾਈਟਾਂ ਤੱਕ ਦਾ ਵੀ ਕੀਤਾ। ਬਾਕੀ ਸਾਰੇ ਕੰਮ ਨਹੀਂ ਹੁੰਦੇ ਕਈ ਵਾਰ, ਥੋੜਾ ਬਹੁਤਾ ਜਿਹੜੀਆਂ ਹੈਗੀਆਂ ਕੋਈ ਗੱਲ ਨਹੀਂ ਕਰ ਦਾਂਗੇ, ਬਟ ਗੱਲ ਤੇ ਸੋਚਣ ਵਾਲੀ ਗੱਲ ਤਾਂ ਹੈ ਕਿ 2.5 ਸਾਲਾਂ ਦੌਰਾਨ ਜਿਹੜੀ ਮੌਜੂਦਾ ਸਰਕਾਰ ਹੈ ਉਹਨੇ ਕੁਝ ਨਹੀਂ ਕੀਤਾ। ਇਹ ਹੈ।
ਕਿ ਆਉਣ ਵਾਲੇ ਲੋਕ ਸਭਾ ਦੇ ਵਿੱਚ ਤੁਸੀਂ ਆਪਣੇ ਇਲਾਕੇ ਦੇ ਵਿੱਚੋਂ ਕਿੰਨੀ ਕੁ ਲੀਡ ਦੇ ਨਾਲ ਜਿਤਾਉਣ ਦੀ ਜਿਹੜੀ ਕੋਸ਼ਿਸ਼ ਕਰੋਗੇ?
ਸਰ, ਇਹ ਤੇ ਲੋਕਾਂ ਦੇ ਉੱਤੇ ਹੀ ਡਿਪੈਂਡ ਹੁੰਦਾ ਹੈ। ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਸਭ ਸਿਆਣੇ ਨੇ, ਕੋਈ ਵੀ ਅਜਿਹਾ ਨਹੀਂ। ਗੱਲ ਮੇਨ ਹੈ ਕਿ ਧਰਮਵੀਰ ਗਾਂਧੀ ਦੀ ਸ਼ਖਸੀਅਤ ਬਹੁਤ ਅੱਛੀ ਹੈ ਔਰ ਦੂਸਰੀ ਗੱਲ ਹੈ ਕਿ ਵਿਕਾਸ ਮਦਨ ਲਾਲ ਜੀ ਨੇ ਬਹੁਤ ਕੀਤਾ ਹੈ। ਸੋ ਵੋਟ ਕਾਂਗਰਸ ਨੂੰ ਵਿਕਾਸ ਦੇ ਨਾਂ ਦੇ ਉੱਤੇ ਪੈ ਰਹੀ ਹੈ ਔਰ ਤੁਸੀਂ ਦੇਖਿਓ ਕਿ ਨਤੀਜੇ ਆ ਜਿਹੜੇ ਉਹ ਹੈਰਾਨੀਜਨਕ ਹੋਣਗੇ, ਵਧੀਆ ਨਤੀਜੇ ਹੋਣਗੇ। ਲੋਕ ਸਿਆਣੇ ਹੋ ਗਏ ਨੇ, ਪਹਿਲਾਂ ਵਾਲੀ ਉਹ ਨਹੀਂ ਰਹੀ ਲੱਲਾ ਲੱਲਾ ਕਿ ਆਪਾਂ ਮਤਲਬ ਜਿੱਦਾਂ ਕੱਟ ਦਿਖਾ ਦਿਓ ਜੀ, ਇਹ ਕਰ ਲਓ, ਉਹ ਕਰ ਲਓ, ਐਸਾ ਕੁਝ ਨਹੀਂ। ਲੋਕ ਸਿਆਣੇ ਨੇ, ਆਜ਼ਾਦ ਦੇਸ਼ ਹੈ ਔਰ ਹੋਣਾ ਵੀ ਚਾਹੀਦਾ, ਜਿੱਥੇ ਦਿਲ ਕਰੇ ਵੋਟ ਪਾਣੀ ਚਾਹੀਦੀ। ਅਸੀਂ ਤਾਂ ਸਿਰਫ, ਮੈਂ ਤਾਂ ਇਹ ਨਹੀਂ ਕਿਹਾ, ਮੈਂ ਕਿਸੇ ਨੂੰ ਫੋਰਸ ਨਹੀਂ ਕਰਦਾ, ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜਿਹਨੇ ਕੰਮ ਕੀਤਾ ਉਹਨੂੰ ਵੋਟ ਪਾਓ, ਉਹ ਆਪ ਵੋਟ ਦਾ ਹੱਕਦਾਰ ਹੈ। ਔਰ ਕਿਸੇ ਤੇ ਜ਼ਬਰਦਸਤੀ ਤੁਸੀਂ ਕਿਸੇ ਨੂੰ ਠੂਸ ਦਿਓ ਆਪਣੇ ਨਾਲ, ਉਹ ਗਲਤ ਹੁੰਦਾ ਹੈ, ਤਾਂ ਕਦੀ ਵੀ ਨਹੀਂ ਹੁੰਦਾ। ਵੋਟ ਇਮਾਨਦਾਰੀ ਨਾਲ ਬੰਦਾ, ਇੱਕ ਵੋਟ ਹੀ ਇੱਕ ਅਧਿਕਾਰ ਇਹੋ ਜਿਹਾ ਹੁੰਦਾ ਜਿਹੜਾ ਬਦਲਾਅ ਲਿਆ ਸਕਦਾ, ਗੱਲਾਂ ਨਾਲ ਬਦਲਾਅ ਨਹੀਂ ਹੁੰਦਾ ਹੈਗਾ। ਸੋ ਹਰ ਬੰਦੇ ਨੂੰ ਆਜ਼ਾਦ ਹੋਣਾ ਚਾਹੀਦਾ। I think ਧਰਮਵੀਰ ਗਾਂਧੀ ਜਿੱਤੂਗਾ, ਇਮਾਨਦਾਰ ਹੈ ਔਰ ਸਾਡੇ ਏਰੀਆ ਦੇ ਵਿੱਚ ਤਾਂ ਜੋ ਮਦਨ ਲਾਲ ਜੀ ਨੇ ਕੰਮ ਕੀਤੇ ਸੀ, ਉਹਨਾਂ ਦੀ ਬਦੌਲਤ ਇਹਨਾਂ ਨੂੰ ਵੋਟ ਪਊਗੀ। ਸੋ ਚੰਗੀ ਲੀਡ ਦੇ ਨਾਲ ਜਿੱਤਣਗੇ। ਬਾਕੀ ਨਤੀਜਾ ਨੇੜੇ ਹੀ ਹੈ, ਕੋਈ ਬਹੁਤੀ ਲੰਮੀ ਚੌੜੀ ਗੱਲ ਨਹੀਂ।